ਪੱਕੇ ਪਿੰਡ ਦੇ ਰਹਿਣ ਵਾਲੇ اک ਪੰਡਿਤ, اک ਬ੍ਰਾਹਮਣ, ਹਰੀਦਾਸ ਦੀ ਬੇਟੀ ਲਕਸ਼ਮੀ ਦੇਵੀ। ਉਹਨਾਂ ਨੂੰ ਪਤਾ ਸੀ ਕਿ ਜੇ ਗਫਾਰੂ ਖਾਨ ਨੂੰ ਪਤਾ ਲੱਗ ਗਿਆ ਕਿ ਸਾਡੀ ਧੀ ਵਿਆਹੁਣ ਯੋਗ ਹੈ, ਅਸੀਂ ਇਹਦਾ ਵਿਆਹ ਕਰਨਾ ਹੈ, ਤੇ ਉਹਦੇ ਬੰਦੇ ਜੇਹੜੇ ਤੁਰੇ ਫਿਰਦੇ ਨੇ ਇਲਾਕੇ ਦੇ ਵਿੱਚ, ਸੂਹਾਂ ਕੱਢਦੇ ਫਿਰਦੇ ਨੇ, ਉਹ ਸਾਡੀ ਬੱਚੀ ਨੂੰ, ਧੀ ਨੂੰ ਚੁੱਕ ਕੇ ਲੈ ਜਾਣਗੇ। ਉਹਨਾਂ ਨੇ ਚੋਰੀ ਛਿਪੇ ਸਾਰਾ ਕੁਝ ਕੀਤਾ, ਇੱਥੋਂ ਤੱਕ ਕਿ ਉਹਨਾਂ ਵਿਆਹ ਵੀ ਚੋਰੀ ਚੋਰੀ ਕਰ ਦਿੱਤਾ, ਕੰਨੋ ਕੰਨ ਕਿਸੇ ਨੂੰ ਖਬਰ ਨਾ ਹੋਈ। ਅਖੀਰ ਜਦੋਂ ਡੋਲਾ ਲੱਗਿਆ ਜਾਣ, ਉਸ ਡੋਲੇ ਦੇ ਉੱਤੇ ਗਫਾਰੂ ਖਾਨ ਦੇ ਬੰਦਿਆਂ ਦੀ ਨਜ਼ਰ ਪੈ ਗਈ। ਜਦੋਂ ਨਜ਼ਰ ਪਈ, ਉਹਨਾਂ ਨੇ ਡੋਲੇ ਨੂੰ ਹਥਿਆਇਆ, ਬੱਚੀ ਨੂੰ ਚੁੱਕ ਕੇ ਤੇ ਗਫਾਰੂ ਖਾਨ ਦੀ ਗੜ੍ਹੀ ਦੇ ਵਿੱਚ, ਹਵੇਲੀ ਦੇ ਵਿੱਚ ਲੈ ਗਏ। ਹੁਣ ਹਰੀਦਾਸ, ਉਹਦੀ ਪਤਨੀ, ਇਹ ਦੋਵੇਂ ਜਾਣੇ ਸਾਬੋ ਕੀ ਤਲਵੰਡੀ ਬਾਬਾ ਦੀਪ ਸਿੰਘ ਹੋਣਾਂ ਦੇ ਚਰਨਾਂ 'ਚ ਆਏ। ਆਣ ਕੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਕਹਿਣ ਲੱਗੇ, ਬਾਬਾ ਜੀ, ਸਾਡੀ ਧੀ ਨੂੰ, ਸਾਡੀ ਬੱਚੀ ਨੂੰ ਗਫਾਰੂ ਖਾਨ ਦੇ ਬੰਦੇ ਚੁੱਕ ਕੇ ਲੈ ਗਏ ਨੇ, ਤੇ ਜੇ ਬਚਾ ਸਕਦਾ ਕੋਈ ਤੇ ਤੁਸੀਂ ਬਚਾ ਸਕਦੇ ਹੋ, ਤੁਸੀਂ ਛਡਾ ਸਕਦੇ ਹੋ। ਹੁਣ ਬਾਬਾ ਦੀਪ ਸਿੰਘ ਹੋਣਾਂ ਨੇ ਸਿੰਘਾਂ ਨੂੰ ਕਿਹਾ ਕਿ ਤੁਸੀਂ ਤਿਆਰੀ ਕਰੋ। 500 ਸਿੰਘਾਂ ਦਾ ਜਥਾ ਤਿਆਰ ਹੋਇਆ। ਬਾਬਾ ਦੀਪ ਸਿੰਘ ਜੀ ਨੇ ਨਾਲ ਹੀ ਹਰੀਦਾਸ ਨੂੰ ਲੈ ਲਿਆ, ਜਿਹਦੀ ਬੱਚੀ ਸੀ। ਰਵਾਨਾ ਹੋਏ ਦਮਦਮਾ ਸਾਹਿਬ ਤੋਂ, ਜਾ ਕੇ ਇਹਦੀ ਗੜ੍ਹੀ ਨੂੰ, ਕਿਲ੍ਹੇ ਨੂੰ ਗਫਾਰੂ ਖਾਨ ਦੇ ਘੇਰਾ ਪਾ ਲਿਆ। ਜਦੋਂ ਘੇਰਾ ਪਾਇਆ, ਗਫਾਰੂ ਖਾਨ ਉੱਤੇ ਚੜ੍ਹ ਗਿਆ ਕਿਲ੍ਹੇ ਦੇ, ਮਮਟੀ ਦੇ ਉੱਪਰ ਚੜ੍ਹ ਕੇ ਤੇ ਬਾਬਾ ਦੀਪ ਸਿੰਘ ਹੋਣਾਂ ਨੂੰ ਕਹਿਣ ਲੱਗਾ ਵੀ ਕਿਹਦੀ ਇੰਨੀ ਹਿੰਮਤ ਹੈ ਜਿਹੜਾ ਮੇਰੀ ਗੜ੍ਹੀ, ਮੇਰੇ ਕਿਲ੍ਹੇ ਨੂੰ ਘੇਰਾ ਪਾਵੇ? ਬਾਬਾ ਦੀਪ ਸਿੰਘ ਜੀ ਕਹਿਣ ਲੱਗੇ ਵੀ ਤੂੰ ਹਰੀਦਾਸ ਦੀ ਬੇਟੀ ਨੂੰ, ਬੱਚੀ ਨੂੰ ਚੁੱਕ ਕੇ ਲੈ ਕੇ ਆਇਆ, ਇਹਦੀ ਬੱਚੀ ਨੂੰ ਵਾਪਸ ਮੋੜ ਦੇ, ਅਸੀਂ ਚਲੇ ਜਾਂਦੇ ਹਾਂ। ਬੜਾ ਖਿੜਖੜਾ ਕੇ, ਹੱਸ ਕੇ ਤੇ ਬਾਬਾ ਦੀਪ ਸਿੰਘ ਜੀ ਨੂੰ ਗਫਾਰੂ ਖਾਂ ਕਹਿਣ ਲੱਗਾ, ਤੁਹਾਨੂੰ ਪਤਾ ਹੈ ਵੀ ਮੈਂ ਹਾਂ ਕੌਣ? ਤੁਹਾਨੂੰ ਅੰਦਾਜ਼ਾ ਹੈ ਵੀ ਮੈਂ ਹਾਂ ਕੌਣ? ਆਹ ਕਿਹਦੀ ਗੜ੍ਹੀ, ਕਿਹਦੇ ਕਿਲ੍ਹੇ ਨੂੰ ਘੇਰਾ ਪਾ ਕੇ ਖੜ੍ਹ ਗਏ ਹੋ? ਕੋਈ ਅਹਿਸਾਸ ਹੈ ਤੁਹਾਨੂੰ? ਬਾਬਾ ਦੀਪ ਸਿੰਘ ਜੀ ਕਹਿਣ ਲੱਗੇ, ਤੂੰ ਜੋ ਵੀ ਹੋਵੇਂ, ਜਿਹੜਾ ਕਿਸੇ ਦੀ ਪੱਤ ਦੇ ਉੱਤੇ, ਇੱਜ਼ਤ ਦੇ ਉੱਤੇ ਹੱਥ ਪਾਉਂਦਾ ਹੈ, ਖਾਲਸੇ ਦਾ ਕਰਮ ਹੈ ਉਹਨੂੰ ਉਹਦੇ ਕੀਤੇ ਦੀ ਸਜ਼ਾ ਦੇਣੀ। ਤੇ ਤੈਨੂੰ ਅਸੀਂ ਆਖਰੀ ਚੇਤਾਵਨੀ ਦਿੰਨੇ ਆਂ, ਤੂੰ ਜਿਹੜਾ ਵੀ ਹੈ ਨਾ, ਇਸ ਗੜ੍ਹੀ ਦੇ ਵਿੱਚੋਂ ਹਰੀਦਾਸ ਦੀ ਬੱਚੀ ਨੂੰ ਸੁਰੱਖਿਅਤ ਬਾਹਰ ਭੇਜ ਦੇ, ਅਸੀਂ ਵਾਪਸ ਮੁੜ ਜਾਂਦੇ। ਗਫਾਰੂ ਖਾਨ ਕਹਿੰਦਾ, ਵਜ਼ੀਰ ਖਾਂ ਦਾ ਨਾਂ ਸੁਣਿਆ? ਤੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਹੋਇਆਂ ਨੂੰ ਅਜੇ ਕਰੀਬਨ 3.5, 4 ਸਾਲ ਹੋਏ ਸੀ। ਅਜੇ ਬਾਬਾ ਬੰਦਾ ਸਿੰਘ ਬਹਾਦਰ ਪੰਜਾਬ ਨਹੀਂ ਸੀ ਪਹੁੰਚੇ। ਅਜੇ ਵਜ਼ੀਰ ਖਾਨ ਸਰਹੰਦ 'ਚ ਜਿਉਂਦਾ ਬੈਠਾ ਸੀ। ਤੇ ਵਜ਼ੀਰ ਖਾਨ ਦਾ ਨਾਮ ਹੀ ਹੈ ਨਾ ਜਿਹੜਾ, ਉਹ ਸਿੱਖਾਂ ਨੂੰ ਅੱਗ ਲਾਉਣ ਵਾਸਤੇ ਬਹੁਤ ਸੀ। ਇੰਨਾ ਰੋਹ ਸੀ ਵਜ਼ੀਰ ਖਾਨ ਦੇ ਪ੍ਰਤੀ ਤੇ ਸਰਹੰਦ ਦੇ ਪ੍ਰਤੀ ਸਿੱਖਾਂ ਦੇ ਮਨ ਦੇ ਵਿੱਚ ਕਿ ਉੱਥੇ ਏਡਾ ਵੱਡਾ ਕਹਿਰ ਹੋਇਆ। ਗਫਾਰੂ ਖਾਂ ਕਹਿੰਦਾ, ਵਜ਼ੀਰ ਖਾਂ ਦਾ ਨਾਂ ਸੁਣਿਆ?
ਬਾਬਾ ਦੀਪ ਸਿੰਘ ਕਹਿੰਦੇ, ਉਹੀ ਤੇ ਗੂੰਜਦਾ ਰਹਿੰਦਾ ਸਾਡੇ ਕੰਨਾਂ 'ਚ ਕਿ ਕਦੋਂ ਸਮਾਂ ਆਵੇ ਤੇ ਉਹਦੇ ਨਾਲ ਆਪਾਂ ਦੋ ਦੋ ਹੱਥ ਕਰੀਏ। ਗਫਾਰੂ ਖਾਨ ਕਹਿੰਦਾ, ਮੈਂ ਰਿਸ਼ਤੇ ਦੇ ਵਿੱਚ ਜੀਜਾ ਲੱਗਣਾ, ਵਜ਼ੀਰ ਖਾਂ ਦੀ ਭੈਣ ਮੇਰੇ ਨਾਲ ਵਿਆਹੀ ਹੋਈ ਹੈ, ਤੇ ਜੇ ਮੈਂ ਹੁਣੇ ਇੱਥੋਂ ਚਿੱਠੀ ਲਿਖ ਦਿਆਂ ਤੇ ਹਜ਼ਾਰਾਂ ਦੀ ਗਿਣਤੀ 'ਚ ਫੌਜ ਸਰਹੰਦ ਤੋਂ ਇੱਥੇ ਆ ਜਾਏਗੀ, ਤੁਹਾਨੂੰ 500 ਸਿੰਘਾਂ ਨੂੰ ਲੱਭਣ ਨੂੰ, ਭੱਜਣ ਨੂੰ ਥਾਂ ਨਹੀਂ ਲੱਭਣੀ। ਬਾਬਾ ਦੀਪ ਸਿੰਘ ਜੀ ਕਹਿਣ ਲੱਗੇ ਵੀ ਕੁਕਰਮ ਤੇ ਤੂੰ ਪਹਿਲਾਂ ਹੀ ਬੜਾ ਵੱਡਾ ਕਰ ਲਿਆ ਸੀ, ਪਾਪ ਤੇ ਤੇਰਾ ਊਂ ਹੀ ਬੜਾ ਵੱਡਾ ਸੀ ਜਿਹੜਾ ਬਖਸ਼ਣ ਯੋਗ ਨਹੀਂ ਸੀ। ਜਿਹਦਾ ਨਾਂ ਲੈ ਕੇ ਜਿਹਦੇ ਨਾਲ ਸਾਨੂੰ ਰਿਸ਼ਤੇਦਾਰੀ ਦੱਸ ਦਿੱਤੀ ਹੈ ਨਾ, ਹੁਣ ਤਾਂ ਤੇਰੇ ਜਿਉਂਦੇ ਬਚਣ ਦਾ ਰਾਹ ਕੋਈ ਨਹੀਂ ਬਚਦਾ। ਤੈਨੂੰ ਆਖਰੀ ਵਾਰ ਕਹਿੰਦੇ ਆ, ਬੱਚੀ ਨੂੰ ਗੜ੍ਹੀ ਤੋਂ ਬਾਹਰ ਭੇਜ ਦੇ। ਜਦੋਂ ਨਾ ਮੰਨਿਆ, ਬਾਬਾ ਦੀਪ ਸਿੰਘ ਹੋਣਾਂ ਨੇ ਕਮਾਨ ਤੇ ਤੀਰ ਚਾੜ੍ਹਿਆ ਇੱਕ। ਤੀਰ ਚਾੜ੍ਹ ਕੇ ਤੇ ਗਫਾਰੂ ਖਾਂ ਦੇ ਕੋਲ ਦੀ ਕੱਢਤਾ। ਜਦੋਂ ਕੋਲ ਦੀ ਉਹਦੇ ਤੀਰ ਲੰਘਿਆ, ਗਫਾਰੂ ਖਾਨ ਕਹਿਣ ਲੱਗਾ, ਤੁਹਾਨੂੰ ਨਹੀਂ ਪਤਾ ਕਿੱਡੀ ਵੱਡੀ ਗਲਤੀ ਕਰ ਲਈ ਤੁਸੀਂ, ਤੁਸੀਂ ਕਿਹੜੇ ਸੂਰਮੇ ਨੂੰ ਵੰਗਾਰ ਲਿਆ। ਬਾਬਾ ਦੀਪ ਸਿੰਘ ਜੀ ਕਹਿੰਦੇ, ਏਡਾ ਹੀ ਜੇ ਤੂੰ ਸੂਰਮਾ ਸਾਹ ਨਹੀਂ ਨਾ ਲੈਂਦਾ, ਰਹਿਣ ਦੇ, ਮੇਰਾ ਕੋਈ ਸਿੰਘ, ਸਾਡੇ ਸਿੰਘ ਸ਼ਸਤਰ ਨਹੀਂ ਚੁੱਕਣਗੇ। ਤੂੰ ਆਪਣੀ ਫੌਜ ਨੂੰ ਕਹਿ ਦੇ ਵੀ ਕੋਈ ਹਥਿਆਰ, ਕੋਈ ਸ਼ਸਤਰ ਨਾ ਚੁੱਕੇ, ਆ ਜਾ ਆਹਮੋ ਸਾਹਮਣੇ ਦੋਵੇਂ ਨਾ ਹੱਥੋਂ ਹੱਥੀ ਕਰਕੇ ਵੇਖ ਲੈ। ਹੁਣ ਜਦੋਂ ਇੰਨੀ ਗੱਲ ਕਹੀ, ਗਫਾਰੂ ਖਾਨ ਦੇ ਪਠਾਣੀ ਖੂਨ ਨੇ ਉਬਾਲਾ ਮਾਰਿਆ, ਗੜ੍ਹੀ ਤੋਂ ਬਾਹਰ ਆ ਗਿਆ। ਬਾਬਾ ਦੀਪ ਸਿੰਘ ਹੋਣਾਂ ਦੇ ਆਹਮੋ ਸਾਹਮਣੇ ਹੋਇਆ। ਸੁਭਾਵਕ ਗੱਲ ਹੈ, ਜਿਹੜਾ ਬਾਬਾ 75 ਸਾਲ ਦੀ ਉਮਰ ਦੇ ਵਿੱਚ 18 ਸੇਰ ਦਾ ਖੰਡਾ ਵਾਹ ਸਕਦਾ ਹੈ, ਉਹ ਜਦੋਂ 26 ਸਾਲ ਦੀ ਉਮਰ 'ਚ ਭਰ ਜਵਾਨੀ 'ਚ ਹੋਏਗਾ ਤੇ ਉਹ ਮੈਦਾਨੇ ਜੰਗ 'ਚ ਜੂਝਿਆ ਕਿਵੇਂ ਹੋਏਗਾ? ਤੇ ਜਿਹੜਾ ਸਾਹਮਣੇ ਉਹ ਵੰਗਾਰਦਾ ਗਫਾਰੂ ਖਾਨ, ਉਹਦਾ ਨਿੱਤ ਦਾ ਕੰਮ ਅਯਾਸ਼ੀ ਹੈ। ਜੇ ਕਿਤੇ ਝਗੜਾ ਲੜਾਈ ਹੋ ਜਾਂਦੀ, ਉਹ ਤੇ ਉਹਦੇ ਬੰਦੇ ਲੜਦੇ ਨੇ। ਉਹਦਾ ਕੰਮ ਤੇ ਹੈ ਬਸ ਕਿਲ੍ਹੇ ਦੇ ਵਿੱਚ ਅਯਾਸ਼ੀ ਕਰਨੀ, ਤੇ ਇੱਕ ਅਯਾਸ਼ ਬੰਦਾ, ਉਹਨੇ ਬਾਬਾ ਦੀਪ ਸਿੰਘ ਵਰਗੇ ਸੂਰਮੇ ਦਾ ਮੁਕਾਬਲਾ ਕੀ ਕਰਨਾ ਸੀ? ਜਦੋਂ ਆਹਮੋ ਸਾਹਮਣੇ ਹੋਏ ਤੇ ਬਾਬਾ ਦੀਪ ਸਿੰਘ ਹੋਣਾਂ ਨੇ ਵੱਢ ਟੁੱਕ ਕੇ ਤੇ ਗਫਾਰੂ ਖਾਨ ਨੂੰ ਜ਼ਮੀਨ ਦੇ ਉੱਤੇ ਸੁੱਟ ਦਿੱਤਾ। ਵਜ਼ੀਰ ਖਾਨ ਦਾ ਜੀਜਾ, ਜਿਹਦੇ ਨਾਲ ਭੈਣ ਵਿਆਹੀ ਹੋਈ ਸੀ, ਉਹਨੂੰ ਮਿੱਟੀ ਦੇ ਵਿੱਚ ਰੁਲਦਾ ਵੇਖ ਕੇ ਜਿੰਨੇ ਸਿੰਘ ਸਨ ਉਹਨਾਂ ਦੇ ਮਨ ਨੂੰ ਕੁਝ ਟਿਕਾ ਆਇਆ। ਕਹਿਣ ਲੱਗੇ, ਗਫਾਰੂ ਖਾਂ, ਤੈਨੂੰ ਤੇਰੇ ਕੀਤੇ ਗੁਨਾਹਾਂ ਦੀ ਸਜ਼ਾ ਮਿਲ ਗਈ ਹੈ। ਅਸੀਂ ਉਹ ਸਮਾਂ ਉਡੀਕਦੇ ਹਾਂ ਜਦੇ ਵਜ਼ੀਰ ਖਾਨ ਸਾਡੇ ਸਾਹਮਣੇ ਹੋਏਗਾ ਤੇ ਸਾਡੀਆਂ ਤਲਵਾਰਾਂ ਦੀ ਧਾਰ ਵਜ਼ੀਰ ਖਾਨ ਦੀ ਗਰਦਨਾਂ ਦੇ ਉੱਤੇ ਹੋਏਗੀ। ਗਫਾਰੂ ਖਾਨ ਮਰਿਆ, ਫੌਜ ਦੌੜ ਗਈ। ਬਾਬਾ ਦੀਪ ਸਿੰਘ ਹੋਣਾਂ ਨੇ ਲਕਸ਼ਮੀ ਦੇਵੀ ਨੂੰ, ਜਿਹੜੀ ਹਰੀਦਾਸ ਦੀ ਬੇਟੀ ਸੀ, ਉਹਨੂੰ ਕਿਲ੍ਹੇ ਵਿੱਚੋਂ ਲੈ ਕੇ ਆਂਦਾ। ਉਹਦੇ ਸਿਰ ਦੇ ਉੱਤੇ ਹੱਥ ਰੱਖ ਕੇ, ਅਸੀਸ ਦੇ ਕੇ, ਉਹਨੂੰ ਧੀ ਕਹਿ ਕੇ ਤੇ ਪੰਡਤ ਹਰੀਦਾਸ ਦੇ ਨਾਲ ਤੋਰ ਕੇ ਤੇ ਵਾਪਸ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਆਏ।